ਤੁਹਾਨੂੰ ਅੱਜ ਮੈਂ ਰੋਡ ਦਿਖਾਣਾ ਜਿਹੜਾ ਮੈਂ ਵੀ ਦੇਖ ਕੇ ਹੈਰਾਨ ਹੋਇਆ। ਦੇਖੋ, ਇੱਥੇ ਕੁ ਤੱਕ ਤਾਂ ਬਹੁਤ ਵਧੀਆ ਲੱਗਦਾ ਵੀ ਇੱਦਾਂ ਕਿਤੇ ਲੱਗਣਾ ਨਹੀਂ ਵੀ ਤੁਹਾਨੂੰ ਕੋਈ ਰੋਡ ਉੱਦਾਂ ਦਾ ਵੀ ਹੋਣਾ ਜਿਹੜਾ ਮੈਂ ਦਿਖਾਣਾ, ਵਧੀਆ ਬਣਿਆ। ਅਤੇ ਇੱਧਰ ਵੀ ਲੋਕ ਜਿਹੜੇ ਰਹਿੰਦੇ ਆ, ਅਤੇ ਇੱਥੋਂ ਸ਼ੁਰੂ ਹੋ ਜਾਂਦਾ ਇਹ। ਦੇਖੋ, ਸਹੀ ਹੈ ਨਾ? ਅੱਗੇ ਅੱਗੇ ਕਹਿੰਦੇ ਚੱਲਦੇ ਹਾਂ ਤਾਂ ਤੁਹਾਨੂੰ ਦਿਖਾਉਂਦੇ ਹਾਂ ਸੜਕ ਦਾ ਹਾਲ। ਬੜਾ ਭਿਆਨਕ ਭਿਆ ਭਿਆਨਕ ਹਾਲ ਆ। ਅਤੇ ਇੱਥੇ ਤੱਕ ਵੀ ਦੇਖੋ ਕਿੰਨਾ ਸੋਹਣਾ ਬਣੀ ਉਹ ਬਿਲਡਿੰਗ ਦੇਖੋ, ਅਤੇ ਵਧੀਆ ਜਿੱਦਾਂ ਅੱਗੇ ਫਿਰ ਇੱਦਾਂ ਲੱਗਦਾ ਵੀ ਜਿੱਦਾਂ ਕਿਸੇ ਹੋਰ ਮੁਲਕ 'ਚ ਆ ਗਏ ਹੁੰਦੇ ਆ। ਘਰ ਵੀ ਕਹਿੰਦੇ ਮਿਲੀਅਨ ਮਿਲੀਅਨ ਪਾਉਂਡ ਦੇ ਘਰ ਆ ਇੱਧਰ। ਦੇਖੋ, ਇਹ ਇੱਥੋਂ ਸ਼ੁਰੂ ਹੋ ਜਾਂਦਾ। ਦੇਖੋ, ਟੋਏ ਬੜੇ ਬੜੇ ਪਏ ਵਾ ਸੜਕ 'ਚ। ਪਾਣੀ ਹੱਲੇ ਮੇਰਾ ਖਿਆਲ ਦਸ ਪੰਦਰਾਂ ਦਿਨ ਨਹੀਂ ਸੁੱਕਣਾ, ਮੀਂਹ ਪਤਾ ਨਹੀਂ ਕਦੋਂ ਪਿਆ ਪਹਿਲਾਂ। ਦੇਖੋ, ਆਹ ਗੈਰਜਾਂ ਇੱਥੇ ਗੱਡੀਆਂ ਦੀਆਂ ਠੀਕ ਕਰਨੇ ਦੀਆਂ, ਸਕੂਟਰ ਠੀਕ ਕਰਨੇ ਦੀਆਂ। ਹਲੋ, ਆਲੇ ਦੁਆਲੇ ਘਰ ਵੀ ਦੇਖ ਲਓ। ਦੇਖੋ, ਇਹ ਕਿੰਨੇ ਸਾਲਾਂ ਦਾ ਇੱਦਾਂ ਹੀ ਆ। ਕੌਂਸਲ ਵਾਲੇ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ ਬਣਾਉਣ ਦੀ। ਕਹਿੰਦੇ ਪੈਸੇ ਪੇ ਕਰੋ ਘਰਾਂ ਵਾਲਿਆਂ ਨੂੰ ਕਹਿੰਦੇ, ਅਤੇ ਫਿਰ ਬਣਾਵਾਂਗੇ। ਅਤੇ ਜਿਹੜੇ ਲੋਕੀ ਆ ਕਹਿੰਦੇ ਅਸੀਂ ਇੱਦਾਂ ਹੀ ਲਾਈਕ ਕਰਦੇ ਜਿੱਦਾਂ ਦਾ ਹੈਗਾ ਠੀਕ ਆ। ਦੇਖੋ, ਇੱਥੇ ਕੋਈ ਬੰਦਾ ਵੀਲ ਚੇਅਰ ਵਾਲਾ ਰਹਿ ਸਕਦਾ, ਡਿਸੇਬਲ ਬੰਦਾ ਆ ਕੇ, ਜਾਂ ਸਕੂਲ ਦੇ ਨਿਆਣੇ ਕਿੱਦਾਂ ਜਾਂਦੇ ਹੋਣਗੇ ਵਿਚਾਰੇ ਜੇ ਮੀਂਹ ਬਹੁਤ ਪਿਆ ਹੋਵੇ। ਦੇਖੋ ਦੇਖੋ, ਉੱਥੇ ਜਾ ਕੇ ਫਿਰ ਠੀਕ ਹੋ ਜਾਂਦਾ ਰੋਡ, ਉੱਥੋਂ ਥੋੜ੍ਹਾ ਜਿਹਾ ਪੱਕਾ ਹੋ ਜਾਂਦਾ। ਦੇਖੋ, ਇਹ ਆ ਦੁਨੀਆ ਦੀ ਸੁਪਰ ਪਾਵਰ ਇੰਗਲੈਂਡ, ਲੰਡਨ।
ऑफिस बनाने के बाद में वो
ਅੱਲਾ ਭਾਈ ਸਾਹਿਬ ਦੱਸੋਗੇ ਵੀ ਰੋਡ ਦੇ ਨਾ ਬਣਨ ਦੇ ਕਾਰਨ ਕੀ ਆ। ਭਾਜੀ, ਕੀ ਕਾਰਨ ਹੈ ਜਿਹੜਾ ਇੱਦਾਂ ਦਾ ਰੋਡ ਹੈ?
ਇਹ ਜਿਹੜੇ ਆ ਸਾਰੇ ਘਰ ਆ ਨਾ, ਇਹਨਾਂ ਦਾ ਅਹ, ਗਾ- ਪਿਛਲਾ ਗਾਰਡਨ ਜਿਹੜਾ ਵਿਹੜਾ ਆ, ਉਹਦੀ ਪਿੱਛਾ ਲੱਗਦਾ ਸੀਗਾ ਇਹ ਰੋਡ ਸਾਂਝੀ ਸੀ ਸਾਰਿਆਂ ਲਈ।
ਹਾਂਜੀ। ਅੱਛਾ ਅੱਛਾ ਅੱਛਾ
ਇਹ ਗੌਰਮੈਂਟ ਦੇ ਅੰਡਰ ਨਹੀਂ ਆਉਂਦਾ।
ਅੱਛਾ
ਇਹ ਕਰਕੇ ਇਹਨਾਂ ਦੇ ਇਕੱਲੇ ਕਿੰਨੇ ਘਰ ਆ, ਇਹਨਾਂ ਦਾ ਸਾਰਿਆਂ ਦਾ ਥੋੜ੍ਹਾ ਥੋੜ੍ਹਾ ਹਿੱਸਾ ਆ।
ਅੱਛਾ।
ਹੁਣ ਸਾਰਿਆਂ ਨਾਲ ਸੈਟਲਮੈਂਟ ਨਹੀਂ ਹੋ ਰਹੀ, ਮੰਨ ਨਹੀਂ ਰਹੇ ਸਾਰੇ।
ਜਿਹਦਾ ਸਾਂਝੀ ਮੰਨ ਲਓ ਗਲੀ ਹੈ।
ਹਾਂ, ਕੌਂਸਲ ਜਿਹੜੀ ਆ ਉਹ ਕਹਿੰਦੀ ਆ ਕਿ ਅਸੀਂ ਇਹਨਾਂ ਨੂੰ ਅਡੋਪਟ ਕਰ ਲੈਂਦੇ ਰੋਡ ਨੂੰ, ਇੰਨੇ ਇੰਨੇ ਪੈਸੇ।
ਅੱਛਾ
ਕੋਈ ਵੀ ਨਹੀਂ ਮੰਨਦਾ, ਕੋਈ ਦਿੰਦਾ ਹੀ ਨਹੀਂ। ਉਹ ਕੋਈ ਕਹਿੰਦਾ ਮੈਂ ਹਾਲੇ ਬਣਾਉਣਾ ਹੀ ਨਹੀਂ, ਮੈਨੂੰ ਕਾਹਦੇ ਦੇਵਾਂ?
ਅੱਛਾ
ਕੋਈ ਕਹਿੰਦਾ ਮੈਂ ਗੈਰੇਜ ਆ, ਮੈਂ ਗੱਡੀ ਕਿੱਥੇ ਪਾਰਕ ਕਰਾਂ, ਹਨਾ?
ਅੱਛਾ
ਜਿਨ੍ਹਾਂ ਨੇ ਘਰ ਬਣਾ ਲਏ ਉਹਨਾਂ ਨੂੰ ਚਾਹੀਦਾ ਵੀ ਬਣ ਜਾਵੇ, ਪਰ ਇਹ ਲੋਕ ਜਿਹੜੇ ਮੰਨਦੇ ਨਹੀਂ, ਕਮੀਨੇ ਲੋਕ।
ਅੱਛਾ। ਗੈਰਜਾਂ ਜਦੋਂ ਇੱਥੇ ਗੈਰਜਾਂ ਨਾ।
ਹਾਂਜੀ, ਅੱਗੇ ਆਹ ਗੈ ਅੱਧੀਆਂ ਕੁ ਗੈਰਜਾਂ ਆ, ਅੱਧੇ ਕੁ ਪਲਾਟ ਖਾਲੀ, ਉਹ ਉੱਧਰ ਖਾਣਾ ਖਾ ਰਿਹਾ।
ਹਾਂ। ਅੱਛਾ, ਅੱਧੀਆਂ ਗੈਰਜਾਂ।
ਅੱਧੀਆਂ ਕੁ ਗੈਰਜਾਂ ਆ, ਅੱਧੇ ਕੁ ਫਲੈਟ ਆ ਤੇ ਆਹ ਪਲਾਟ ਖਾਲੀ ਪਏ ਅੱਧੇ ਕੁ, ਤੇ ਆਲਮੋਸਟ ਜਾਣੀ ਅੱਸੀ ਕੁ ਪਰਸੈਂਟ ਬਣ ਗਿਆ ਆ।
ਹਾਂ। ਅੱਛਾ। ਜਿਹੜਾ ਤੁਹਾਡਾ ਤੁਹਾਡੇ ਦੂਏ ਨਹੀਂ ਕਹਿੰਦੇ ਜਿਹੜੇ ਟੈਨੈਂਟ ਆ ਵੀ ਰੋਡ ਬਣਨਾ ਹੋਣਾ ਚਾਹੀਦਾ।
ਨਹੀਂ, ਉਹਨਾਂ ਨੇ ਕੁਛ ਨਹੀਂ ਕਿਹਾ। ਉੱਧਰਲਾ ਪਾਸਾ ਪੱਕਾ ਆ, ਉਹ ਉੱਧਰ ਚੱਲ ਜਾ, ਇੱਧਰ ਨੂੰ ਆਹ ਹੀ ਇੰਨਾ ਟੋਟਾ ਕੱਚਾ, ਉਹ ਵੀ ਉੱਥੇ ਕੁ ਤੱਕ, ਉਹ ਵੀ ਪੱਕੇ ਮਸਜਿਦ ਕੋਲ ਪੱਕਾ ਆ।
ਅੱਛਾ, ਉੱਧਰ ਨੂੰ ਚੱਲ ਜਾਂਦੇ ਨਾ। ਅੱਛਾ। ਤੁਸੀਂ ਇੰਡੀਆ ਵਾਂਗੂ ਕੋਈ ਨਾ ਕੋਈ ਕੱਢੋ ਕੋਈ ਪਲਾਨ, ਕਿਸੇ ਮੰਤਰੀ ਮੁੰਤਰੀ ਨੂੰ ਮਿਲੋ।
ਮੰਤਰੀ ਨਹੀਂ ਇੱਥੇ ਕੋਈ ਵੀ, ਪੈਸੇ ਦਿਓ ਤੇ ਉਹ ਕਹਿੰਦੇ ਬਣਾਉਂਦੇ ਅਸੀਂ, ਉਹ ਤਾਂ ਮੰਨਦੇ ਆ ਬਣਾਉਣ ਨੂੰ।
ਅੱਛਾ ਅੱਛਾ। ਕਿੰਨਾ ਖਰਚਾ ਹੋ ਰਫਲੀ ਉਹਦਾ?
ਇੱਥੇ ਮੇਰਾ ਖਿਆਲ ਹੈ ਉਹਨਾਂ ਨੇ ਪਰ ਹੈੱਡ ਪਰ ਘਰ ਨੂੰ ਨੌ ਕੁ ਲੱਖ ਪਾਉਂਡ, ਨੌ ਕੁ ਹਜ਼ਾਰ ਪਾਉਂਡ ਕਿਹਾ ਸੀ।
ਹਾਂ, ਨੌ ਹਜ਼ਾਰ ਪਾਉਂਡ। ਅੱਛਾ
ਨੌ ਹਜ਼ਾਰ ਪਾਉਂਡ ਵਿੱਚ ਹੀ ਇਹਨਾਂ ਨੇ ਇੱਥੇ ਸੀਵਰੇਜ ਲਾਈਨ ਪਾਉਣੀ ਸੀ, ਅੱਧ ਤੱਕ ਹੋਈ, ਅੱਧੀ ਰਹਿੰਦੀ ਆ।
ਅੱਛਾ
ਪਾਣੀ ਦਾ ਪੈਪ, ਗੈਸ ਦਾ ਪੈਪ, ਸਟਰੀਟ ਲਾਈਟਾਂ ਸਾਰਾ ਕੁਝ ਲਾ ਦੇਣਾ, ਸੀਸੀਟੀਵੀ ਕੈਮਰਾ ਸਭ ਲਾ ਕੇ।
ਅੱਛਾ। ਹਾਂ। ਕਿੰਨਾ ਕੁ ਚਿਰ ਲੱਗੂ ਮਤਲਬ ਇੱਦਾਂ ਜੇ ਇੱਕ ਲੋਕੀ ਨਹੀਂ ਮੰਨਦੇ, ਇੱਦਾਂ ਰਹੂੰਗਾ ਫਿਰ?
ਇੱਦਾਂ ਹੀ ਰਹੂਗਾ ਫਿਰ,
ਜੇ ਨਹੀਂ ਮੰਨਦੇ ਲੋਕ ਭਾਵੇਂ ਸੌ ਸਾਲ ਇੱਦਾਂ ਰਹੇ।
ਇੱਦਾਂ ਹੀ ਰਹਿ ਸਕਦਾ।
ਅੱਛਾ, ਵਾਹ ਜੀ ਵਾਹ, ਦੇਖ ਲਓ ਜੀ, ਭਾਈ ਸਾਹਿਬ ਨੇ ਬਹੁਤ ਵਧੀਆ ਦੱਸਿਆ।
ਇਹ ਜਦੋਂ ਮੀਂਹ ਜਦੋਂ ਮੀਂਹ ਪਿਆ ਹੁੰਦਾ ਨਾ ਇੱਥੇ ਫਿਰ ਮਾਹੌਲ ਦੇਖਣ ਵਾਲਾ ਹੁੰਦਾ ਜਿੱਦਾਂ
ਹਾਂ। ਅੱਛਾ, ਮੰਨ ਲਓ ਜਿੱਦਾਂ ਬਰਸਾਤੀ ਪਾਣੀ ਘਰਾਂ 'ਚ ਜਾਂਦਾ।
ਕਿਉਂ ਨਹੀਂ ਘਰਾਂ 'ਚ ਤਾਂ ਨਹੀਂ ਜਾਂਦਾ, ਉਹ ਤਾਂ ਮੂਹਰੇ ਡਰੇਨਾਂ ਬਣੀਆਂ ਆ, ਪਰ ਇੱਥੇ ਲੰਘਣ ਨੂੰ ਨਹੀਂ ਜਗ੍ਹਾ ਹੁੰਦੀ।
ਹਾਂ। ਓਹੋ।
ਪਜਾਮੇ ਚੱਕ ਚੱਕ ਕੇ ਫਿਰ ਤਾਂ ਨੂੰ।
ਦੇਖੋ ਜੀ, ਮਜਬੂਰੀਆਂ ਸਾਰੇ ਮੁਲਕਾਂ 'ਚ ਆ, ਪਰ ਵੱਖਰੇ ਵੱਖਰੇ ਜਿਹੜੇ ਸਾਧਨ ਬਣੇ ਹੋਏ ਆ ਲੋਕਾਂ ਨੇ ਇੱਥੇ ਹੁਣ ਆਉਣ ਲਈ, ਪਤਾ ਨਹੀਂ ਕਿੱਦਾਂ ਦੇ ਸਾਧਨ ਵਰਤਦੇ ਹੋਣੇ ਆ।
ਇਹ ਮਤਲਬ ਇੱਕ ਇੱਕ ਮਿਲੀਅਨ ਪਾਉਂਡ ਦਾ ਜਾਣੀ ਆ ਘਰ ਹੈਗਾ।
ਇੱਕ ਇੱਕ ਮਿਲੀਅਨ ਪਾਉਂਡ ਦਾ ਦੇਖੋ ਕਿੰਨਾ, ਦਸ ਦਸ ਕਰੋੜ ਦਾ ਘਰ ਹੈ ਇੱਧਰ ਇੰਡੀਆ ਦੇ ਹਿਸਾਬ ਨਾਲ। ਠੀਕ ਹੈ ਜੀ, thank you ਭਾਜੀ।
ਓਕੇ ਜੀ, thank ਗਾਂ ਆ।
ਤੁਹਾਡਾ ਹੀ ਹੈ ਨਾ ਇੱਥੇ ਤਾਂ ਤਾਂ ਠੀਕ ਹੈ, ਔਖੇ ਸੌਖੇ ਆਉਂਦੇ ਲੋਕ।
ਸਾਡੇ ਵੀ ਠੀਕ ਆ, ਕਿਰਾਏ ਤੇ ਚੜ੍ਹੇ ਮੁੰਡੇ ਆਪ ਹੀ ਮੈਨੇਜ ਕਰ ਲੈਂਦੇ ਆ।
ਠੀਕ ਹੈ ਜੀ, thank you ਭਾਜੀ।
ਉਹਨਾਂ ਨੂੰ ਮੂਹਰੇ ਬਜਰੀ ਪਾ ਕੇ ਦਿੱਤੀ, ਉਹਨਾਂ ਕੁ ਪੱਕਾ ਕਰਤਾ ਸੀ।
ਅੱਛਾ।